Sarbjit sangrurvi ਦੀ ਰਚਨਾ। ਰਾਹਾਂ ਵਿੱਚ ਫੁੱਲ ਉਹ ਵਿਛਾਉਣਗੇ, ਰਾਹਾਂ ਵਿੱਚ ਫੁੱਲ ਉਹ ਵਿਛਾਉਣਗੇ, ਜਿਨ੍ਹਾਂ ਕੰਡੇ ਦਿੱਤੇ ਸੀ ਖਿਲਾਰ, ਜਿਨ੍ਹਾਂ ਕੰਡੇ ਦਿੱਤੇ ਸੀ ਖਿਲਾਰ। ਰਾਹਾਂ ਵਿੱਚ ਫੁੱਲ ਉਹ ਵਿਛਾਉਣਗੇ, ਰਾਹਾਂ ਵਿੱਚ ਫੁੱਲ ਉਹ ਵਿਛਾਉਣਗੇ, ਜਿਨ੍ਹਾਂ ਕੰਡੇ ਦਿੱਤੇ ਸੀ ਖਿਲਾਰ। ਸੈਲਫੀਆਂ ਲਈ ਅੱਗੇ ਆਉਣਗੇ, ਸੈਲਫੀਆਂ ਲਈ ਅੱਗੇ ਆਉਣਗੇ, ਦੇਖਣਾ ਸੀ ਚਾਹੁੰਦੇ ਜੋ ਮੇਰੀ ਹਾਰ, ਦੇਖਣਾ ਸੀ ਚਾਹੁੰਦੇ ਜੋ ਮੇਰੀ ਹਾਰ। ਹੋ ਅੱਗੇ ਅੱਗੇ, ਹੋ ਅੱਗੇ ਅੱਗੇ ਵਜਾਉਣਗੇ ਉਹ ਤਾੜੀਆਂ, ਹੋ ਅੱਗੇ ਅੱਗੇ, ਹੋ ਅੱਗੇ ਅੱਗੇ ਵਜਾਉਣਗੇ ਉਹ ਤਾੜੀਆਂ। ਜੋ ਪਿੱਠ ਪਿੱਛੇ ਰਹੇ ਨਿੰਦਦੇ, ਜੋ ਪਿੱਠ ਪਿੱਛੇ ਰਹੇ ਨਿੰਦਦੇ, ਉਮਰਾਂ ਦੇ ਹਾਣੀ ਉਹ ਕਹਿਣਗੇ, ਉਮਰਾਂ ਦੇ ਹਾਣੀ ਉਹ ਕਹਿਣਗੇ, ਬਣੇ ਸੀ ਜੋ ਸਾਥੀ ਬਿੰਦ ਦੇ, ਬਣੇ ਸੀ ਸਾਥੀ ਜੋ ਬਿੰਦ ਦੇ।